ਦੋਸਤੋ, ਸਾਲ ਸੀ ਦੋ ਹਜ਼ਾਰ ਤੇਰਾਂ, ਜਦੋਂ ਇੱਕ ਲਾਅ ਦੇ ਸਟੂਡੈਂਟ ਚਿਰਾਯੂ ਜੈਨ ਨੇ HINDUSTAN PENCILS PVT LTD ਤੇ ਕੇਸ ਕੀਤਾ। ਉਸ ਦਾ ਕਹਿਣਾ ਸੀ ਕਿ ਕੰਪਨੀ ਦੇ ਕ੍ਰੇਯੋਨ ਸੈੱਟ ਵਿੱਚ ਕੰਪਨੀ ਨੇ ਇੱਕ ਸਕਿਨ ਟੋਨ ਨਾਂ ਦਾ ਕ੍ਰੇਯੋਨ ਐਡ ਕੀਤਾ ਹੈ, ਜਿਸ ਦਾ ਰੰਗ ਬਹੁਤ ਹਲਕਾ ਤੇ ਗੋਰੀ ਚਮੜੀ ਵਰਗਾ ਸੀ, ਪਰ ਚਿਰਾਯੂ ਜੈਨ ਦੀ ਸਕਿਨ ਦਾ ਰੰਗ ਪੱਕਾ ਸੀ, ਤਾਂ ਇਹ ਕ੍ਰੇਯੋਨ ਉਸ ਦੀ ਸਕਿਨ ਨਾਲ ਮੈਚ ਨਹੀਂ ਕਰਦਾ ਸੀ। ਉਸਨੇ ਕੰਪਨੀ ਤੇ ਆਰੋਪ ਲਗਾਇਆ ਕਿ ਕੰਪਨੀ ਸਕਿਨ ਕਲਰ ਕ੍ਰੇਯੋਨ ਨਾਲ ਦਰਸਾਉਂਦੀ ਹੈ ਕਿ ਸਿਰਫ ਗੋਰੀ ਚਮੜੀ ਹੀ ਸਕਿਨ ਕਲਰ ਮੰਨੀ ਜਾਂਦੀ ਹੈ, ਇਸ ਨਾਲ ਰੰਗ ਭੇਦ ਨੂੰ ਹੁੰਗਾਰਾ ਦਿੱਤਾ ਜਾ ਰਿਹਾ ਹੈ। ਇਹ ਮਸਲਾ ਭਾਰਤ ਵਿੱਚ ਵਧ ਗਿਆ ਅਤੇ ਸੋਸ਼ਲ ਮੀਡੀਆ ਤੇ ਨਾਟ ਮਾਈ ਸਕਿਨ ਕਲਰ ਵਰਗੇ ਹੈਸ਼ਟੈਗ ਟ੍ਰੈਂਡ ਕਰਨ ਲੱਗੇ। ਤਾਂ ਅਖੀਰ ਕੰਪਨੀ ਨੇ ਕੀ ਕੀਤਾ, ਇਹ ਜਾਣਨ ਤੋਂ ਪਹਿਲਾਂ ਆਓ ਜਾਣੀਏ HINDUSTAN PENCILS PVT LTD ਅਖੀਰ ਬਣੀ ਕਿਵੇਂ। ਦੋਸਤੋ, ਆਪਾਂ ਸਾਰੇ NATRAJ ਅਤੇ APSARA ਦੀਆਂ ਪੈਨਸਲਾਂ ਨਾਲ ਲਿਖ ਲਿਖ ਕੇ ਹੀ ਵੱਡੇ ਹੋਏ ਹਾਂ, ਪਰ ਕਿਸ ਨੂੰ ਪਤਾ ਸੀ ਕਿ ਤਿੰਨ ਦੋਸਤ ਜਦੋਂ ਇਸ ਕੰਪਨੀ ਨੂੰ ਸ਼ੁਰੂ ਕਰਨਗੇ ਤਾਂ ਲੋਕਾਂ ਦਾ ਮਜ਼ਾਕ ਸਹਿੰਦੇ ਸਹਿੰਦੇ ਉਹ ਇਸ ਨੂੰ ਇੱਕ ਦੋ ਨਹੀਂ ਬਲਕਿ ਕਈ ਸੌ ਕਰੋੜ ਰੁਪਏ ਦਾ ਇੰਪਾਇਰ ਬਣਾ ਦੇਣਗੇ। ਅਖੀਰ ਕੌਣ ਸੀ ਵਿਜੇ ਸਾਂਗਵੀ ਅਤੇ ਕਿਵੇਂ ਉਸਨੇ ਆਪਣੇ ਦੋ ਦੋਸਤਾਂ ਨਾਲ ਮਿਲ ਕੇ ਭਾਰਤ ਦਾ ਸਭ ਤੋਂ ਵੱਡਾ ਸਟੇਸ਼ਨਰੀ ਬ੍ਰਾਂਡ ਬਣਾਇਆ, ਜਿਸ ਦਾ ਨਾਂ ਸੀ HINDUSTAN PENCILS। ਸ਼ੁਰੂਆਤ ਹੁੰਦੀ ਹੈ ਉੱਨੀ ਸੌ ਸੰਤਾਲੀ ਤੋਂ। ਦੇਸ਼ ਦੇ ਆਜ਼ਾਦ ਹੋਣ ਤੇ ਸਮਾਜ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਜਾਗਰੂਕਤਾ ਪੈਦਾ ਹੋਣ ਲੱਗੀ। ਮਾਪੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਤਾਂ ਚਾਹੁੰਦੇ ਸਨ, ਪਰ ਲਿਖਣ ਲਈ ਬਾਜ਼ਾਰ ਵਿੱਚ ਕੋਈ ਚੰਗੀ ਪੈਨਸਲ ਮੌਜੂਦ ਹੀ ਨਹੀਂ ਸੀ। ਜੋ ਮੌਜੂਦ ਵੀ ਸਨ ਤਾਂ ਉਹ ਵਿਦੇਸ਼ੀ ਕੰਪਨੀਆਂ ਜਿਵੇਂ ਮਿਸਤਾਬੂਸ਼ੀ ਸਟੈਂਡਰਡਸ ਦੀਆਂ ਬਣੀਆਂ ਹੋਈਆਂ ਮਹਿੰਗੀਆਂ ਪੈਨਸਲਾਂ ਸਨ ਤੇ ਜਾਂ ਕੱਚੀਆਂ ਪੈਨਸਲਾਂ, ਜਿਸ ਦਾ ਸਿੱਕਾ ਲਿਖਦੇ ਸਾਰ ਟੁੱਟ ਜਾਂਦਾ ਤੇ ਜਿਸ ਦਾ ਗ੍ਰੇਫਾਈਟ ਬੱਚਿਆਂ ਦੇ ਹੱਥ ਕਾਲੇ ਕਰ ਦਿੰਦਾ। ਉਸ ਸਮੇਂ ਦਾ ਸੀਨ ਕੁਝ ਐਦਾਂ ਸੀ ਕਿ ਬੱਚੇ ਕਲਮ ਅਤੇ ਦਵਾਤ ਦੀ ਸਿਆਹੀ ਨਾਲ ਲਿਖਿਆ ਕਰਦੇ ਸਨ ਤੇ ਜੇ ਕਿਸੇ ਬੱਚੇ ਕੋਲ ਲੱਕੜ ਦੀ ਪੈਨਸਲ ਆ ਜਾਂਦੀ ਤਾਂ ਉਸ ਦੀ ਵਾਹਵਾਹੀ ਪੂਰੇ ਸਕੂਲ ਵਿੱਚ ਫੈਲ ਜਾਂਦੀ। ਇਸੇ ਕਲਮ ਅਤੇ ਦਵਾਤ ਦੀ ਸਿਆਹੀ ਨਾਲ ਲਿਖਦਾ ਹੋਇਆ ਇੱਕ ਬੱਚਾ ਵਿਜੇ ਸਾਂਗਵੀ ਉਰਫ ਬਾਬੂ ਬਾਈ ਆਪਣੇ ਹਾਈ ਸਕੂਲ ਦੀ ਪੜ੍ਹਾਈ ਪੂਰੀ ਕਰਦਾ ਹੈ। ਘਰ ਦੇ ਹਾਲਾਤ ਚੰਗੇ ਨਾ ਹੋਣ ਕਰਕੇ ਇੰਜੀਨੀਅਰ ਬਣਨ ਦਾ ਸੁਪਨਾ ਉਸ ਦਾ ਹਾਈ ਸਕੂਲ ਤੋਂ ਬਾਅਦ ਹੀ ਟੁੱਟ ਜਾਂਦਾ। ਸਮਾਂ ਬੀਤਦਾ ਹੈ ਤੇ ਵਿਜੇ ਸਾਂਗਵੀ ਹੁਣ ਵੱਡਾ ਹੋ ਜਾਂਦਾ ਹੈ। ਇੱਕ ਦਿਨ ਉਸ ਦੀ ਨਜ਼ਰ ਪੈਂਦੀ ਹੈ ਕਿ ਵਿਦੇਸ਼ੀ ਕੰਪਨੀਆਂ ਦੀਆਂ ਪੈਨਸਲਾਂ ਇੰਡੀਅਨ ਪੈਨਸਲਾਂ ਜਿਵੇਂ ਕੈਮਲਿਨ ਦੇ ਮੁਕਾਬਲੇ ਬੜੀਆਂ ਸਖਤ ਅਤੇ ਸਮੂਥ ਚੱਲਦੀਆਂ ਸਨ। ਉਸ ਸਮੇਂ ਸਕੂਲਾਂ ਵਿੱਚ ਪੜ੍ਹਦੇ ਹੋਏ ਬੱਚੇ ਵੀ ਇੰਡੀਅਨ ਪੈਨਸਲਾਂ ਤੇ ਆਪਣਾ ਵਿਸ਼ਵਾਸ ਨਹੀਂ ਦਿਖਾਉਂਦੇ ਸਨ ਤੇ ਮੇਡ ਇਨ ਇੰਡੀਆ ਦੀ ਬਣੀ ਹੋਈ ਹਰ ਚੀਜ਼ ਲੋ ਕੁਆਲਿਟੀ ਦੀ ਹੀ ਮੰਨੀ ਜਾਂਦੀ ਸੀ। ਹੁਣ ਆਉਂਦਾ ਹੈ ਇਸ ਕਹਾਣੀ ਵਿੱਚ ਇੱਕ ਵੱਡਾ ਮੋੜ, ਸਾਲ ਉੱਨੀ ਸੌ ਪੰਜਾਹ, ਜਦੋਂ ਭਾਰਤ ਦੀ ਸਰਕਾਰ ਮੇਡ ਇਨ ਇੰਡੀਆ ਇੰਡਸਟਰੀ ਨੂੰ ਵਿਦੇਸ਼ੀ ਇੰਡਸਟਰੀ ਨਾਲੋਂ ਜ਼ਿਆਦਾ ਪ੍ਰਮੋਟ ਕੀਤੇ ਜਾਣ ਲਈ ਹੱਲਾਸ਼ੇਰੀ ਦਿੰਦੀ ਹੈ। ਪਰ ਮੇਡ ਇਨ ਇੰਡੀਆ ਕੋਈ ਵੀ ਪ੍ਰੋਡਕਟ ਬਣਾਉਣਾ ਅਤੇ ਵਿਦੇਸ਼ੀ ਕੰਪਨੀਆਂ ਨੂੰ ਟੱਕਰ ਦੇਣਾ ਆਸਾਨ ਨਹੀਂ ਸੀ, ਕਿਉਂਕਿ ਵਿਦੇਸ਼ੀ ਕੰਪਨੀਆਂ ਕੋਲ ਜੋ ਤਕਨੀਕਾਂ ਸਨ ਉਹ ਭਾਰਤ ਵਿੱਚ ਕਿਤੇ ਵੇਖਣ ਤੱਕ ਨੂੰ ਨਹੀਂ ਸੀ ਮਿਲਦੀਆਂ। ਜਿਸ ਦੇ ਦੌਰਾਨ ਹੀ ਵਿਜੇ ਸਾਂਗਵੀ ਆਪਣੇ ਦੋ ਦੋਸਤ ਰਾਮਨਾਥ ਮਹਿਰਾ ਅਤੇ ਮਨ ਸੁਖਾਣੀ ਦੇ ਨਾਲ ਮਿਲ ਕੇ ਜਰਮਨੀ ਚਲਾ ਜਾਂਦਾ ਹੈ ਅਤੇ ਉੱਥੇ ਜਾ ਕੇ ਪੈਨਸਲ ਬਣਾਉਣ ਦੀ ਛੋਟੀ ਤੋਂ ਛੋਟੀ ਤਕਨੀਕ ਸਿੱਖਦਾ ਹੈ। ਤਿੰਨੋਂ ਦੋਸਤ ਸਮਝਦੇ ਹਨ ਕਿ ਇੱਕ ਚੰਗੀ ਪੈਨਸਲ ਬਣਾਉਣ ਲਈ ਦੋ ਚੀਜ਼ਾਂ ਸਭ ਤੋਂ ਜ਼ਰੂਰੀ ਹਨ, ਇੱਕ ਤਾਂ ਚੰਗੀ ਕੁਆਲਿਟੀ ਦੀ ਲੱਕੜ ਤੇ ਦੂਸਰਾ ਚੰਗੀ ਕੁਆਲਿਟੀ ਦਾ ਗ੍ਰੇਫਾਈਟ। ਭਾਰਤ ਆ ਕੇ ਤਿੰਨੋਂ ਦੋਸਤਾਂ ਨੇ ਵੇਖਿਆ ਕਿ ਭਾਰਤ ਦੀ ਹਰ ਕੰਪਨੀ ਪੈਨਸਲ ਬਣਾਉਣ ਲਈ ਲੱਕੜ ਨੂੰ ਵਿਦੇਸ਼ ਤੋਂ ਇੰਪੋਰਟ ਕਰਦੀ ਹੈ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇੱਕ ਚੰਗੀ ਲੱਕੜ ਦੀ ਭਾਲ ਸ਼ੁਰੂ ਕੀਤੀ।
ਕਈ ਸੈਂਪਲਾਂ ਤੋਂ ਬਾਅਦ ਅਖੀਰ ਉਹਨਾਂ ਨੇ ਪੈਨਸਲ ਬਣਾਉਣ ਲਈ ਪਾਪੂਲਰ ਦਰਖਤ ਦੀ ਲੱਕੜ ਨੂੰ ਚੁਣਿਆ, ਜੋ ਬਣਤਰ ਵਿੱਚ ਹਲਕੀ ਅਤੇ ਸਖਤ ਹੁੰਦੀ ਹੈ। ਇਸੇ ਤਰ੍ਹਾਂ ਮਹੀਨਿਆਂ ਦੀ ਭਾਲ ਅਤੇ ਰਿਸਰਚ ਤੋਂ ਬਾਅਦ ਉਹਨਾਂ ਨੇ ਇੱਕ ਚੰਗਾ ਗ੍ਰੇਫਾਈਟ ਤਿਆਰ ਕੀਤਾ, ਜੋ ਲਿਖਣ ਵਿੱਚ ਬੜਾ ਸਮੂਥ ਸੀ। ਹੁਣ ਵਿਜੇ ਸਾਂਗਵੀ ਅਤੇ ਉਸ ਦੇ ਦੋਸਤਾਂ ਕੋਲ ਕਮਾਲ ਦਾ ਰਾ ਮਟੀਰੀਅਲ ਤਾਂ ਤਿਆਰ ਸੀ, ਪਰ ਮੁਸ਼ਕਲ ਸੀ ਕਿ ਉਸ ਨੂੰ ਮਸ਼ੀਨਰੀ ਰਾਹੀਂ ਬਣਾਇਆ ਕਿਵੇਂ ਜਾਵੇ। ਤਾਂ ਤਿੰਨੋਂ ਦੋਸਤਾਂ ਨੇ ਕੁਝ ਪੈਸੇ ਜੋੜ ਕੇ ਇੱਕ ਮਸ਼ੀਨਰੀ ਦਾ ਜੁਗਾੜ ਕੀਤਾ, ਪਰ ਪੈਸੇ ਘੱਟ ਹੋਣ ਕਾਰਨ ਇਹ ਮਸ਼ੀਨ ਬੜੀ ਛੋਟੀ ਅਤੇ ਸਲੋ ਸੀ, ਜਿਸ ਕਾਰਨ ਉਹਨਾਂ ਨੂੰ ਥੋੜ੍ਹਾ ਸਮਾਨ ਬਣਾਉਣ ਲਈ ਜ਼ਿਆਦਾ ਸਮਾਂ ਲੱਗਦਾ ਸੀ। ਨਾ ਹਾਰ ਮੰਨਦੇ ਹੋਏ ਸਾਲ ਆਉਂਦਾ ਹੈ ਉੱਨੀ ਸੌ ਅਠਵੰਜਾ, ਜਦੋਂ ਤਿੰਨੋਂ ਦੋਸਤ ਆਪਣੀ ਕੰਪਨੀ ਹਿੰਦੁਸਤਾਨ ਪ੍ਰਾਈਵੇਟ ਲਿਮਟਿਡ ਦੀ ਨੀਂਹ ਰੱਖਦੇ ਹਨ ਅਤੇ ਉਸੇ ਸਾਲ ਹੀ ਲਾਂਚ ਕਰਦੇ ਹਨ NATRAJ ਛੇ ਸੌ ਇੱਕੀ ਐਚ ਬੀ ਪੈਨਸਲ। ਹਾਲਾਂਕਿ ਇਹ ਪੈਨਸਲ ਭਾਰਤ ਦੇ ਮੌਸਮ ਅਨੁਸਾਰ ਬਾਹਰਲੀਆਂ ਵਿਦੇਸ਼ੀ ਕੰਪਨੀਆਂ ਨਾਲੋਂ ਜ਼ਿਆਦਾ ਟਿਕਾਊ ਸੀ, ਪਰ ਮੇਡ ਇਨ ਇੰਡੀਆ ਹੋਣ ਕਰਕੇ ਇਸ ਨੂੰ ਖਰੀਦੇ ਬਿਨਾਂ ਹੀ ਲੋਕਾਂ ਨੇ ਮੰਨ ਲਿਆ ਕਿ ਇਸ ਦੀ ਕੁਆਲਿਟੀ ਖਰਾਬ ਹੀ ਹੋਵੇਗੀ। ਹੁਣ ਇੱਥੇ ਵਿਜੇ ਸਾਂਗਵੀ ਅਤੇ ਉਸ ਦੇ ਦੋਸਤ ਆਪਣਾ ਦਿਮਾਗ ਲਗਾਉਂਦੇ ਹਨ ਤੇ ਭਾਰਤ ਦੇ ਕਈ ਸਕੂਲਾਂ ਵਿੱਚ ਆਪਣੀ ਪੈਨਸਲ ਦੇ ਫ੍ਰੀ ਸੈਂਪਲ ਵੰਡਦੇ ਹਨ। ਸਕੂਲਾਂ ਵਿੱਚ ਬੱਚਿਆਂ ਨੇ ਜਦੋਂ ਇਸ ਪੈਨਸਲ ਦਾ ਇਸਤੇਮਾਲ ਕੀਤਾ ਤਾਂ ਉਹਨਾਂ ਨੂੰ ਇਸ ਪੈਨਸਲ ਨਾਲ ਪਿਆਰ ਹੋਣ ਲੱਗਾ। ਦੇਖਦੇ ਹੀ ਦੇਖਦੇ ਹੁਣ ਇਹ ਪੈਨਸਲ ਸਿਰਫ ਸਕੂਲਾਂ ਵਿੱਚ ਹੀ ਨਹੀਂ, ਬਲਕਿ ਦਫ਼ਤਰਾਂ ਵਿੱਚ ਵੀ ਵਰਤੀ ਜਾਣ ਲੱਗੀ ਤੇ ਇਸੇ ਆਈਡੀਆ ਨਾਲ ਕੁਝ ਹੀ ਸਾਲਾਂ ਵਿੱਚ NATRAJ ਭਾਰਤ ਦੀ ਸਭ ਤੋਂ ਜ਼ਿਆਦਾ ਵਿਕਣ ਵਾਲੀ ਪੈਨਸਲ ਬਣ ਗਈ। ਕੰਪਨੀ ਨੂੰ ਹੋਰ ਅੱਗੇ ਵਧਾਉਣ ਲਈ ਹੁਣ ਤਿੰਨਾਂ ਦੋਸਤਾਂ ਨੇ ਸਕੈਚ ਆਰਟਿਸਟ ਅਤੇ ਪੇਂਟਿੰਗ ਕਰਨ ਲਈ ਅਪਸਰਾ ਬ੍ਰਾਂਡ ਨੂੰ ਲਾਂਚ ਕੀਤਾ, ਜਿਸ ਦੀਆਂ ਪੈਨਸਲਾਂ ਨੂੰ ਰਿਸਰਚ ਤੋਂ ਬਾਅਦ ਹੋਰ ਵੀ ਸਮੂਥ ਬਣਾਇਆ ਗਿਆ, ਜਿਸ ਨੂੰ ਵਰਤਦਿਆਂ ਹੀ ਆਰਟਿਸਟ ਅਤੇ ਪ੍ਰੋਫੈਸ਼ਨਲਾਂ ਨੇ ਇਸ ਨੂੰ ਆਪਣਾ ਮਨਪਸੰਦ ਬਣਾ ਲਿਆ ਤੇ ਨਾਲ ਹੀ ਹਿੰਦੁਸਤਾਨ ਕੰਪਨੀ ਦੇ ਅੰਡਰ ਇਹ ਪੈਨਸਲਾਂ ਹੁਣ ਵਿਦੇਸ਼ਾਂ ਤੱਕ ਪਹੁੰਚਣ ਲੱਗੀਆਂ। ਹੁਣ ਤਿੰਨਾਂ ਦੋਸਤਾਂ ਦੀ ਬਣਾਈ ਹੋਈ ਹਿੰਦੁਸਤਾਨ ਪ੍ਰਾਈਵੇਟ ਲਿਮਟਿਡ ਕੰਪਨੀ ਵਿਦੇਸ਼ਾਂ ਵਿੱਚ ਆਪਣਾ ਦਬਦਬਾ ਕਾਇਮ ਕਰਨ ਲੱਗੀ। ਹਾਲੇ ਤੱਕ ਸਭ ਕੁਝ ਚੰਗਾ ਚੱਲ ਰਿਹਾ ਸੀ, ਪਰ ਹੁਣ ਸਾਲ ਆਉਂਦਾ ਉੱਨੀ ਸੌ ਇਕਾਨਵੇਂ, ਜਦੋਂ ਇਕਨੋਮਿਕ ਲਿਬਰਲਾਈਜੇਸ਼ਨ ਭਾਰਤ ਵਿੱਚ ਲਿਆਂਦੀ ਜਾਂਦੀ ਹੈ, ਜਿਸ ਨਾਲ ਵਿਦੇਸ਼ ਦੀਆਂ ਕੰਪਨੀਆਂ ਨੂੰ ਖੁੱਲ੍ਹ ਮਿਲ ਜਾਂਦੀ ਹੈ ਕਿ ਉਹ ਭਾਰਤ ਵਿੱਚ ਆ ਆਪਣੀਆਂ ਫੈਕਟਰੀਆਂ ਲਗਾ ਸਕਣ। ਇਸ ਦਾ ਅਸਰ ਪੈਨਸਲ ਇੰਡਸਟਰੀ ਤੇ ਵੀ ਪਿਆ, ਪਰ ਹਿੰਦੁਸਤਾਨ ਪ੍ਰਾਈਵੇਟ ਲਿਮਟਿਡ ਕੰਪਨੀ ਨੇ ਇਸ ਕੰਪੀਟੀਸ਼ਨ ਨੂੰ ਇੱਕ ਮੌਕੇ ਦੀ ਤਰ੍ਹਾਂ ਲਿਆ ਤੇ ਹੋਰ ਵੀ ਸਟੇਸ਼ਨਰੀ ਦੇ ਪ੍ਰੋਡਕਟ ਬਣਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਹੋਰ ਵੀ ਇਨੋਵੇਸ਼ਨ ਕਰਕੇ ਇੱਕ ਡਸਟ ਫ੍ਰੀ ਰੇਜ਼ਰ ਬਣਾਈ ਤੇ ਨਾਲ ਹੀ ਆਪਣੇ ਸ਼ਾਰਪਨਰ ਨੂੰ ਹੋਰ ਵੀ ਤੇਜ਼ ਅਤੇ ਤਿੱਖਾ ਬਣਾਇਆ, ਜਿਸ ਨਾਲ ਪੈਨਸਲ ਦੀ ਨਿੱਬ ਹੋਰ ਵੀ ਤਿੱਖੀ ਹੋ ਜਾਂਦੀ। ਨਾਲ ਹੀ ਉਹਨਾਂ ਨੇ ਬਾਲ ਪੈਨ, ਜੈਲ ਪੈਨ ਅਤੇ ਕ੍ਰੇਯੌਨਸ ਵੀ ਲਾਂਚ ਕਰ ਦਿੱਤੇ, ਜਿਸ ਨਾਲ ਇਹ ਕੰਪਨੀ ਕੰਪੀਟੀਸ਼ਨ ਦੇ ਮੁਕਾਬਲੇ ਵਿੱਚ ਬਹੁਤ ਅੱਗੇ ਨਿਕਲ ਗਈ। ਹੁਣ ਆਪਣਾ ਦਬਦਬਾ ਕਾਇਮ ਕਰਨ ਲਈ ਹਿੰਦੁਸਤਾਨ ਕੰਪਨੀ ਨੇ ਸ਼ੁਰੂ ਕੀਤੀ ਮਾਰਕੀਟਿੰਗ, ਤੇ ਇਹਨਾਂ ਦੀ ਮਾਰਕੀਟਿੰਗ ਇੰਨੀ ਸਟਰੋਂਗ ਸੀ ਕਿ ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਪੇ ਵੀ ਇਹੀ ਚਾਹੁੰਦੇ ਸਨ ਕਿ ਉਹਨਾਂ ਦੇ ਬੱਚੇ ਇਸੇ ਪੈਨਸਲ ਨਾਲ ਲਿਖਣ। ਅਸਲ ਵਿੱਚ ਇਸ ਕੰਪਨੀ ਦੀ ਮਾਰਕੀਟਿੰਗ ਨੇ ਇਸ ਤਰ੍ਹਾਂ ਆਪਣਾ ਦਬਦਬਾ ਬਣਾਇਆ ਕਿ ਬੱਚਿਆਂ ਅਤੇ ਉਸਦੇ ਮਾਪਿਆਂ ਨੂੰ ਇਹੋ ਲੱਗਦਾ ਸੀ ਕਿ ਇਸੇ ਪੈਨਸਲ ਨਾਲ ਲਿਖਣ ਕਰਕੇ ਬੱਚੇ ਦੇ ਮਾਰਕਸ ਹਰ ਪੇਪਰ ਵਿੱਚ ਚੰਗੀ ਰਾਈਟਿੰਗ ਕਰਕੇ ਵੱਧ ਜਾਂਦੇ ਹਨ। ਹੁਣ ਦੋ ਹਜ਼ਾਰ ਤੇਰਾਂ ਵਿੱਚ ਜਦੋਂ ਚਿਰਾਯੂ ਜੈਨ ਨੇ ਇਸ ਕੰਪਨੀ ਉੱਤੇ ਕੇਸ ਕੀਤਾ ਤੇ ਲੋਕਾਂ ਵਿੱਚ ਰੋਸ ਪੈਦਾ ਹੋਣ ਲੱਗਾ ਕਿ ਸਿਰਫ ਗੋਰੀ ਚਮੜੀ ਹੀ ਸਕਿਨ ਟੋਨ ਨਹੀਂ ਦਰਸਾਉਂਦੀ, ਤੇ ਮੁੱਦਾ ਵਧਦਾ ਵੇਖ ਕੰਪਨੀ ਨੇ ਆਪਣੇ ਕ੍ਰੇਯੌਨ ਸੈੱਟ ਵਿੱਚ ਸਕਿਨ ਟੋਨ ਕ੍ਰੇਯੌਨ ਦਾ ਨਾਂ ਚੇਂਜ ਕਰਕੇ ਪੀਚ ਕਲਰ ਰੱਖ ਦਿੱਤਾ। ਲੋਕਾਂ ਨੇ ਇਸ ਬਦਲਾਵ ਨੂੰ ਬੜਾ ਪੋਜ਼ਿਟਿਵ ਤਰੀਕੇ ਨਾਲ ਲਿਆ, ਜਿਸ ਕਰਕੇ ਇਹ ਕੰਪਨੀ ਅੱਜ ਵੀ ਭਾਰਤ ਦੀ ਸਟੇਸ਼ਨਰੀ ਮਾਰਕੀਟ ਵਿੱਚ ਪੈਂਹਠ ਪਰਸੈਂਟ ਹਿੱਸਾ ਆਪਣੇ ਨਾਂ ਦਾ ਰੱਖਦੀ ਹੈ।